ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉੱਤੇ ਲਗਾਤਾਰ ਹੀ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਕਾਂਗਰਸ ਦਿਹਾਤੀ ਭਵਨ ਤੋਂ ਇੱਕ ਰੋਸ ਮਾਰਚ ਜੋ ਕਿ ਡੀਸੀ ਦਫ਼ਤਰ ਤੱਕ ਕੱਢਿਆ ਗਿਆ। ਇਸ ਮੌਕੇ ਤੇ ਸਾਬਕਾ ਡਿਪਟੀ ਸੀਐਮ ਓਪੀ ਸੋਨੀ, ਅਸ਼ਵਨੀ ਕੁਮਾਰ ਪੱਪੂ, ਹਰਪ੍ਰਤਾਪ ਅਜਨਾਲਾ ਅਤੇ ਹੋਰ ਵੀ ਵੱਡੇ ਕਾਂਗਰਸੀ ਆਗੂ, ਵਰਕਰ ਸ਼ਾਮਲ ਸਨ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਟਿੱਪਣੀ ਜਿਹੜੀ ਕੀਤੀ ਗਈ ਹੈ, ਉਸ ਦੇ ਲਈ ਉਹ ਵਿਰੋਧ ਕਰ ਰਹੇ ਹਨ ਅਤੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕਰ ਰਹੇ ਹਨ। ਇਹ ਪੂਰੇ ਪੰਜਾਬ ਦੇ ਵਿੱਚ ਅੱਜ ਜਿੰਨੇ ਵੀ ਕਾਂਗਰਸੀ ਆਗੂ ਨੇ, ਉਹਨਾਂ ਵੱਲੋਂ ਆਪਣੇ ਆਪਣੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਨੂੰ ਮੰਗ ਪੱਤਰ ਦਿੱਤਾ ਗਿਆ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਕਾਂਗਰਸ ਦਿਹਾਤੀ ਭਵਨ ਦੀਆਂ, ਜਿੱਥੋਂ ਕਿ ਉਹਨਾਂ ਵੱਲੋਂ ਇੱਕ ਰੋਸ ਮਾਰਚ ਜੋ ਕਿ ਡੀਸੀ ਦਫ਼ਤਰ ਤੱਕ ਕੱਢਿਆ ਗਿਆ ਤੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ।
ਦੇਖੋ, ਧੰਨ ਬਾਬਾ ਅੰਬੇਦਕਰ ਦੇ ਬਾਰੇ ਇਹਨਾਂ ਨੇ ਕਿਹੋ ਜਿਹੇ ਲਫ਼ਜ਼ ਅਮਿਤ ਸ਼ਾਹ ਨੇ ਕਹੇ ਆ ਲੋਕ ਸਭਾ ਦੇ ਵਿੱਚ, ਇਹਨੂੰ ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਆ। ਮੋਦੀ ਦੀ ਸ਼ਾਹ ਨਾ ਕੀਤੇ ਨੇ, ਮੋਦੀ ਨੂੰ ਵੀ ਕੋਈ ਸ਼ਰਮ ਨਹੀਂ ਹੈਗੀ। ਅੱਜ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਰੋਸ ਪ੍ਰਦਰਸ਼ਨ ਕੱਢਦੇ ਪਏ ਨੇ। ਅਸੀਂ ਇੱਥੋਂ ਮੈਂ ਤੇ ਹਰਪ੍ਰਤਾਪ ਅਜਨਾਲਾ ਜੀ ਆਪਣੇ ਦਿਹਾਤੀ ਦਫ਼ਤਰ ਤੋਂ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਵਾਂਗੇ ਨਾਲ।
ਕੀ ਲੱਗਦਾ ਕਿ ਇੰਨੇ ਵੱਡੇ ਜਿਹੜੇ ਕਿ ਅਹੁਦੇ ਤੇ ਬੈਠ ਕੇ ਉਹਨਾਂ ਨੂੰ ਇਸ ਤਰ੍ਹਾਂ ਦੇ ਬਿਆਨਬਾਜ਼ੀ ਦੇਣੀ ਚਾਹੀਦੀ?
ਬਿਆਨਬਾਜ਼ੀ, ਉਹਨੂੰ ਸ਼ਰਮ ਆਉਣੀ ਚਾਹੀਦੀ ਵੀ ਮੈਂ ਹੋਮ ਮਿਨਿਸਟਰ ਹਾਂ, ਵੀ ਆਪਾਂ ਕਿਹੋ ਜਿਹੇ ਬਾ- ਜਿਹੜੇ ਬੰਦੇ ਨੇ ਬਾਬਾ ਜੀ ਨੇ ਸਾਰੇ ਹਿੰਦੁਸਤਾਨ ਕੀ ਸਾਰਾ ਦੁਨੀਆ ਨੂੰ ਪਿਆਰ ਕਰਦੀ ਆ, ਉਹਨੇ ਸੰਵਿਧਾਨ ਲਿਖਿਆ, ਉਹਦੇ ਬਾਰੇ ਆ ਲਫ਼ਜ਼ ਕਰਦਾ ਪਿਆ ਵਾ। ਇਸ ਤੋਂ ਬਾਅਦ ਕਿ ਡੁੱਬ ਮਰਨ ਵਾਲੀ ਕਿਹੜੀ ਗੱਲ, ਉਹਨੂੰ ਸ਼ਰਮ ਆਉਣੀ ਚਾਹੀਦੀ ਵੀ ਅਸੀਂ ਕਿਹੜੇ ਲਫ਼ਜ਼ ਇਸ ਅਹੁਦੇ ਤੇ ਬੈਠ ਕੇ ਕਰਦੇ ਪਏ ਹਾਂ।
ਅੱਜ ਕਿੱਥੋਂ ਲੈ ਕੇ ਕਿੱਥੇ ਤੱਕ ਮਾਰਚ ਕੱਢਿਆ ਜੀ?
ਅਸੀਂ ਅੱਜ ਇੱਥੋਂ ਦਫ਼ਤਰ ਤੋਂ ਲੈ ਕੇ ਨਾ, ਦਿਹਾਤੀ ਦਫ਼ਤਰ ਤੋਂ ਲੈ ਕੇ ਤੇ ਡੀਸੀ ਦਫ਼ਤਰ ਡੀਸੀ ਦਫ਼ਤਰ ਤੱਕ ਰੋਸ ਮਾਰਚ ਕੱਢਾਂਗੇ।
ਸਾਹਿਬ, ਅੱਜ ਜਿਹੜਾ ਕਿ ਰੋਸ ਮਾਰਚ ਕੱਢਿਆ ਜਾ ਰਿਹਾ, ਕਿੱਥੋਂ ਲੈ ਕੇ ਕਿੱਥੇ ਤੱਕ ਕੱਢਿਆ ਜਾ ਰਿਹਾ?
ਦੇਖੋ ਜੀ, ਬੜੀ ਦੁਖਦਾਈ ਗੱਲ ਹੈ ਜਿਹੜਾ ਅਮਿਤ ਸ਼ਾਹ ਜੀ ਨੇ ਬਿਆਨ ਦਿੱਤੇ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਜੀ ਅੰਬੇਦਕਰ ਜੀ ਦੇ ਸਾਹਿਬ ਦੇ ਖਿਲਾਫ। ਔਰ ਮੈਂ ਸਮਝਦਾ ਵੀ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਹੋਵੇ, ਜਿਹਨੂੰ ਸਾਰੀ ਦੁਨੀਆ ਮੰਨਦੀ ਹੋਵੇ, ਹਿੰਦੁਸਤਾਨ ਦੇ ਮੰਨਦਾ ਹੀ ਹੈ, ਪਿਆਰ ਕਰਦਾ ਹੀ ਹੈ, ਇੱਕ ਇੱਕ ਸ਼੍ਰੇਣੀ, ਇੱਕ ਇੱਕ ਜਮਾਤ, ਇੱਕ ਇੱਕ ਪੱਖ ਜਿਹੜਾ ਹੈ ਉਹਨਾਂ ਨੂੰ ਸਲਾਹੁੰਦਾ ਹੈ ਔਰ ਉਹਨਾਂ ਨੂੰ ਵਡਿਆਉਂਦਾ ਹੈ। ਲੇਕਿਨ ਪਹਿਲੀ ਵਾਰ ਹੋਇਆ ਵੀ ਪਾਰਲੀਮੈਂਟ ਦੇ ਵਿੱਚ ਬੀ ਆਰ ਅੰਬੇਦਕਰ ਸਾਹਿਬ ਦੇ ਖਿਲਾਫ ਮੁੱਦ ਇਸ ਜੋ ਸ਼ਬਦ ਵਰਤੇ ਨੇ, ਉਹ ਦੁਖਦਾਈ ਨੇ ਤੇ ਸ਼ਰਮਨਾਕ ਨੇ। ਔਰ ਇਹ ਚੀਜ਼ ਜਿਹੜੀ ਅਮਿਤ ਸ਼ਾਹ ਨੂੰ ਇਹ ਵਾਪਸ ਲੈਣੇ ਚਾਹੀਦੇ ਨੇ ਔਰ ਮਾਫੀ ਮੰਗਣੀ ਚਾਹੀਦੀ ਸਾਰੇ ਹਿੰਦੁਸਤਾਨ ਤੋਂ। ਔਰ ਅਸੀਂ ਇਸੇ ਕਰਕੇ ਅੱਜ ਪ੍ਰੋਟੈਸਟ ਕਰ ਰਹੇ ਹਾਂ, ਰੋਸ ਮਾਰਚ ਕਰ ਰਹੇ ਹਾਂ। ਡੀਸੀ ਸਾਹਿਬ ਨੂੰ ਅਸੀਂ ਮੈਮੋਰੰਡਮ ਵੀ ਜਿਹੜਾ ਦੇਣਾ ਆ, ਉਹ ਇਹਦੇ ਖਿਲਾਫ ਦੇਣਾ ਆ ਵੀ ਜੋ ਬੋਲਿਆ ਉਹਨੂੰ ਐਕਸਪੰਜ ਕੀਤਾ ਜਾਏ ਔਰ ਇਹਦੇ ਖਿਲਾਫ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਜਾਏ। ਇਹ ਸਾਡੀ ਮੰਗ ਹੋਈ।
ਇਹ ਰੋਸ ਮਾਰਚ ਪੂਰੇ ਦੇਸ਼ ਵਿੱਚ ਕੱਢਿਆ ਜਾ ਰਿਹਾ?
ਸਾਰੇ ਜ਼ਿਲ੍ਹਿਆਂ ਲੈਵਲ ਤੇ ਕਰ ਰਹੇ ਨੇ ਜੀ, ਜਿੰਨੇ ਜ਼ਿਲ੍ਹੇ ਪ੍ਰਧਾਨ ਨੇ ਉਹਨਾਂ ਦੀ ਡਿਊਟੀ ਲੱਗੀ ਹੈ। ਰਾਮ- ਆ- ਅਮਰਿੰਦਰ ਰਾਜਾ ਵੜਿੰਗ ਜੀ ਦੇ, ਜਿਹੜੇ ਸਾਡੇ ਪ੍ਰਦੇਸ਼ ਪ੍ਰ- ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਹਰ ਜ਼ਿਲ੍ਹੇ ਤੇ ਕਿਹਾ ਹੈ ਵੀ ਤੁਸੀਂ ਰੋਸ ਮਾਰਚ ਕਰਨਾ ਹੈ ਔਰ ਜਿਹੜਾ ਮੈਮੋਰੰਡਮ ਡੀਸੀ ਸਾਹਿਬਾਨ ਨੂੰ ਦੇ ਕੇ ਆਉਣਾ, ਉਹ ਦੇਣ ਜਾ ਰਿਹਾ।